ਕੋਈ ਵੀ ਇੱਕ ਫੋਟੋ ਪਿੱਛੋਂ ਸਿਰਫ ਦੇਤੀ ਮੇਰੇ ਤੁਰੀ ਤੁਰੀ ਜਾਂਦੀ ਗੱਡੀ ਦੀ ਤੇ ਉੱਤੇ ਲਿਖਤਾ ਨੋ ਪਾਰਕਿੰਗ। ਇਹ ਸਰ ਸਰਾਸਰ ਗੁੰਡਾਗਰਦੀ ਜਿਹੜੀ ਆ ਪੁਲਿਸ ਕਰਦੀ ਪਈ ਆ।
ਕਿਤੇ ਸਾਬਤ ਕਰਨ ਵੀ ਅਸੀਂ ਆਪਣਾ ਬਾਜ਼ਾਰ ਦੇ ਵਿੱਚ ਰੁਕੇ ਆ, ਨਾਰਮਲ ਜਾ ਰਹੇ ਆ, ਵੀਹ ਦੀ ਸਪੀਡ ਤੇ ਜਾ ਰਹੇ ਆ ਗੱਡੀਆਂ ਦੋਨੋਂ ਹੀ, ਪਿੱਛੋਂ ਚਲਾਨ ਕਰਕੇ ਭੇਜਤਾ। ਕੋਈ ਲ- ਚੌਂਕ ਦੇ ਵਿੱਚ ਰੈੱਡ ਲਾਈਟ ਲੱਗੀ ਹੋਵੇ, ਕੁਛ ਹੋਵੇ, ਫਿਰ ਤਾਂ ਚਲੋ ਬੰਦ ਹੈ, ਕੁਛ ਨਹੀਂ ਹੈਗਾ।
ਮੁੰਸ਼ੀ ਸਾਹਿਬ, ਕਿਹੜਾ ਮੁਲਾਜ਼ਮ ਹੈ ਜਿਹੜਾ ਆਪਣੇ ਨਿੱਜੀ ਫੋਨ ਦੇ ਵਿੱਚ ਫੋਟੋਆਂ ਖਿੱਚ ਕੇ ਚਲਾਨ ਕੱਟ ਰਿਹਾ ਸੀ?
ਕੋਈ ਵੀ ਚੈੱਕ ਕਰ ਲੈਂਦੇ ਆ ਕਿਹੜਾ ਮੁਲਾਜ਼ਮ ਸੀ, ਕਿੰਨੀ ਤਰੀਕ ਨੂੰ ਚਲਾਨ ਕੱਟਿਆ, ਕੀ ਹੋਇਆ ਵਾ, ਉਹ ਸਾਰਾ ਚੈੱਕ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman tv ਤੇ ਮੈਂ ਹਾਂ ਤੁਹਾਡਾ ਆਪਣਾ ਰਿੰਪਲ ਗੋਲਨ। ਕੱਲ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਭਿੱਖੀਵਿੰਡ ਪੁਲਿਸ ਜਿਹੜੀ ਆ ਗਾਇਕ ਸੁਰਜੀਤ ਭੁੱਲਰ ਦੇ ਨਾਲ ਤੂੰ ਤੂੰ ਮੈਂ ਮੈਂ ਕਰਦੀ ਨਜ਼ਰ ਆ ਰਹੀ ਹੈ। ਜੇ ਕਹਿ ਲਈਏ ਤਾਂ ਗੁੰਡਾਗਰਦੀ ਦੀਆਂ ਤਸਵੀਰਾਂ ਜੇ ਕਹਿ ਲਈਏ ਤਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਦੇਖੋ Punjab ਪੁਲਿਸ ਜਿਹੜੀ ਆ ਉਹ ਨਜਾਇਜ਼ ਤੌਰ ਤੇ ਜਿਹੜੇ ਆ ਚਲਾਨ ਕੱਟ ਰਹੀ ਆ। ਚਲਾਨ ਕਿਸ ਤਰ੍ਹਾਂ ਕੱਟੇ ਜਾ ਰਹੇ ਆ ਵੀ ਪਹਿਲਾਂ ਆਪਣੇ ਨਿੱਜੀ ਫੋਨ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਫਿਰ ਥਾਣੇ ਦੇ ਵਿੱਚ ਬੈਠ ਕੇ ਜਿਹੜੇ ਆ ਇੱਕ ਹਵਲਦਾਰ ਵੱਲੋਂ ਜਿਹੜੇ ਆ ਈ ਚਲਾਨ ਕੱਟੇ ਜਾ ਰਹੇ ਨੇ। ਹਾਲਾਂਕਿ ਕਹਿ ਲਈਏ ਤਾਂ ਇਹ ਸਰਵਿਸ ਰੋਡ ਆ, ਨਾ ਇੱਥੇ ਕੋਈ ਨੋ ਪਾਰਕਿੰਗ ਦਾ ਬੋਰਡ ਆ, ਨਾ ਕੋਈ ਯੈਲੋ ਪੱਟੀ ਲੱਗੀ ਆ, ਪਰ ਫਿਰ ਵੀ ਜਿਹੜੇ ਆ ਨੋ ਪਾਰਕਿੰਗ ਦੇ ਚਲਾਨ ਕੱਟੇ ਜਾ ਰਹੇ ਨੇ, ਜਿਸ ਦੇ ਵਿਰੋਧ ਦੇ ਵਿੱਚ ਦੇਖ ਸਕਦੇ ਜੋ ਵੀ ਇੱਕ ਨਜਾਇਜ਼ ਚਲਾਨ ਜਿਹੜਾ ਆ ਇਹਨਾਂ ਭਾਈ ਸਾਹਿਬ ਹੁਣਾਂ ਦਾ ਕੱਟਿਆ ਸੀਗਾ। ਬਲੇਮ ਇਹਨਾਂ ਵੱਲੋਂ ਇਹ ਕੀਤਾ ਜਾ ਰਿਹਾ, ਦੋਸ਼ ਇਹ ਲਗਾਇਆ ਜਾ ਰਿਹਾ ਵੀ ਮੇਰੀ ਗੱਡੀ ਔਨ ਰੋਡ ਤੇ ਜਾ ਰਹੀ ਸੀ, ਨਾ ਮੈਂ ਕਿਤੇ ਖਿਲਾਰੀ ਆ, ਨਾ ਹੀ ਕਿਤੇ ਖੜੀ ਸੀਗੀ ਮੇਰੀ ਗੱਡੀ, ਪਰ ਫਿਰ ਵੀ ਜਿਹੜੀ ਆ ਉਸ ਹਵਲਦਾਰ ਵੱਲੋਂ ਫੋਟੋ ਖਿੱਚ ਕੇ ਇਸ ਦਾ ਜਿਹੜਾ ਚਲਾਨ ਆ ਉਹ ਕਰ ਦਿੱਤਾ ਗਿਆ। ਕੀ ਨਾਂ ਹੈ ਭਾਜੀ ਤੁਹਾਡਾ?
ਮੇਰਾ ਨਾਮ ਕਾਮੜ ਸੁਖਦੇਵ ਸਿੰਘ ਹੈ ਸਰ।
ਕੀ ਗੱਲ ਹੋਈ ਆ ਸਾਰੀ?
ਮੈਂ ਸਰ ਤਰਨਤਾਰਨ ਤੋਂ ਆ ਰਿਹਾ ਸੀ ਕੱਲ੍ਹ ਤੇ ਮੈਂ ਬਿਲਕੁਲ ਜਾ ਰਿਹਾ ਸੀਗਾ। ਜਦ ਮੈਂ ਦੁਕਾਨ ਤੇ ਪਹੁੰਚਿਆ ਤੇ ਮੈਨੂੰ ਮੈਸੇਜ ਆ ਗਿਆ ਮੇਰੇ ਫੋਨ ਦੇ ਉੱਤੇ ਕਿ ਤੁਹਾਡਾ ਨੋ ਪਾਰਕਿੰਗ ਦਾ ਚਲਾਨ ਕੱਟਿਆ ਗਿਆ ਹੈ। ਸਰ ਜਦ ਕਿ ਮੈਂ ਕਿਤੇ ਰੁਕਿਆ ਹੀ ਨਹੀਂ ਰਸਤੇ 'ਚ। ਮੈਨੂੰ ਜਾਂ ਤਾਂ ਉਹਦਾ ਸਬੂਤ ਦਿੱਤਾ ਜਾਵੇ ਮੈਂ ਰੁਕਿਆ ਕਿੱਥੇ ਆ, ਜਾਂ ਕੋਈ ਨੋ ਪਾਰਕਿੰਗ ਦਾ ਬੋਰਡ ਆ ਮੈਂ ਉਹਨੂੰ ਕੋਈ ਕ੍ਰਾਸ ਕੀਤਾ, ਜਾਂ ਮੈਂ ਕੋਈ ਆਪਣਾ ਲਾਈਟ ਜੰਪ ਕੀਤੀ, ਕੋਈ ਲਾਈਟ ਲੱਗੀ ਹੈ ਤਾਂ ਤਾਂ ਹੋਵੇ ਨਾ। ਸਰਵਿਸ ਰੋਡ ਹੈ, ਮੈਂ ਆਪਣੇ ਰੋਡ ਤੇ ਜਾ ਰਿਹਾ, ਦੁਕਾਨ ਤੱਕ ਜਾਂਦੇ ਜਾਂਦੇ ਮੇਰੇ ਕੋਲ ਇਹ ਚਲਾਨ ਕੱਟਿਆ ਗਿਆ। ਫਿਰ ਉਸ ਦੇਖੋ ਸਰ, ਜਿਹੜੇ ਚਲਾਨ ਦੀ ਫੋਟੋ ਦਿੱਤੀ ਗਈ ਹੈ, ਮੈਂ ਉਦੋਂ ਉਹਨੂੰ ਆਨਲਾਈਨ ਕੱਢਿਆ ਵਾ, ਉਹਦੇ ਵਿੱਚ ਸਿਰਫ ਇੱਕ ਆਪਸ਼ਨ ਦਿੱਤੀ ਗਈ ਹੈ, ਸਿਰਫ ਚੱਲਦੀ ਗੱਡੀ ਦਾ ਮਗਰੋਂ ਸਨੈਪ ਲੈ ਲਈ ਗਈ ਹੈ, ਜਦ ਕਿ ਤਿੰਨੇ ਆਪਸ਼ਨਾਂ ਦੇਣੀਆਂ ਹੁੰਦੀਆਂ ਵੀ ਮੈਂ ਕੋਈ ਗੱਡੀ ਦੇ ਵਿੱਚ ਡਰਾਈਵਰ ਹੈਗਾ ਜਾਂ ਨਹੀਂ ਹੈਗਾ, ਜਾਂ ਮੈਂ ਗੱਡੀ ਕਿੱਥੇ ਖਿਲਾਰੀ ਹੈ। ਤਿੰਨ ਸਾਈਡਾਂ ਦੀਆਂ ਫੋਟੋਆਂ ਦੇਣੀਆਂ ਹੁੰਦੀਆਂ। ਕੋਈ ਵੀ ਇੱਕ ਫੋਟੋ ਪਿੱਛੋਂ ਸਿਰਫ ਦੇਤੀ ਮੇਰੇ ਤੁਰੀ ਤੁਰੀ ਜਾਂਦੀ ਗੱਡੀ ਦੀ ਤੇ ਉੱਤੇ ਲਿਖਤਾ ਨੋ ਪਾਰਕਿੰਗ। ਇਹ ਸਰ ਸਰਾਸਰ ਗੁੰਡਾਗਰਦੀ ਜਿਹੜੀ ਆ ਪੁਲਿਸ ਕਰਦੀ ਪਈ ਆ, ਧੱਕਾ ਕੀਤੀ ਹੈ। ਕੱਲ੍ਹ ਸੁਰਜੀਤ ਭੁੱਲਰ ਹੋਣਾ ਦੀ ਮੈਂ ਵੀਡੀਓ ਵੇਖਣ ਦਿਆ, ਉਹਨਾਂ ਨਾਲ ਵੀ ਉਹ ਆਪਣੇ ਫੈਨਸ ਨੂੰ ਮਿਲਣ ਵਾਸਤੇ ਇੱਥੇ ਰੁਕੇ ਆ ਤੇ ਉਹਨਾਂ ਦਾ ਵੀ ਆਣ ਕੇ ਤੇ ਚਲਾਨ ਕੱਟ ਕੱਟਿਆ, ਆਪ ਕੱਟ ਕੱਟਿਆ ਆਣ ਕੇ ਚਲਾਨ ਉਹਨਾਂ ਦਾ। ਤੇ ਇਹ ਸਰ ਜਿਹੜੀ ਆ ਪੁਲਿਸ ਬਿਲਕੁਲ ਗੁੰਡਾਗਰਦੀ ਕਰਨ ਦੀ ਆ। ਮੇਰਾ ਦੋਸਤ ਹੈ ਨਾਲ, ਉਹ ਵੀ ਮੇਰੇ ਨਾਲ ਮੇਰੇ ਮਗਰ ਆ ਰਿਹਾ ਸੀਗਾ, ਉਹਦਾ ਵੀ ਚਲਾਨ ਉਹਦੇ ਪਿੱਛੋਂ ਬੈਕ ਫੋਰਡ ਤੋਂ ਫੋਟੋ ਲੈ ਕੇ ਤੇ ਉਹਨੂੰ ਚਲਾਨ ਕੱਟ ਦਿੱਤਾ ਗਿਆ।
ਕੀ
ਮੇਰਾ ਦੋਸਤ ਜਿਹੜਾ ਉਹ ਵੀ ਉਹ ਵੀ- ਉਹ ਉਹ- ਉਹਦਾ ਵੀ ਡਾਕਟਰ ਸਾਲ ਸਿੰਘ।
ਕੀ ਕੀ ਨਾਮ ਭਾਜੀ ਆਪਣਾ? ਕੀ ਨਾਮ ਭਾਜੀ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਤੁਹਾਡਾ ਵੀ ਕੱਟਿਆ ਚਲਾਨ?
ਨਹੀਂ, ਮੇਰਾ ਦੋਸਤ ਆ ਡਾਕਟਰ ਜਸਪਾਲ ਸਿੰਘ, ਅਹ ਆਪਣਾ ਡਾਕਟਰ ਸਾਹਿਬ ਸਿੰਘ ਜੀ, ਉਹ ਕਢਾਉਣ ਗਏ ਨੇ ਫੋਟੋ ਕਾਪੀ ਉਹਨਾਂ ਦੀ।
ਅੱਛਾ,
ਅਸੀਂ ਦੋਨੋਂ ਗੱਡੀਆਂ ਇਕੱਠੀਆਂ ਜਾ ਰਹੀਆਂ ਸੀ, ਪਿੱਛੇ ਅੱਗੇ ਸਾਡੀ ਗੱਡੀ ਜਾ ਰਹੀ ਆ ਆਪਣਾ ਨੱਬੇ ਸੋਲਾਂ ਸੁਖਦੇਵ ਭਾਈ ਉਹਨਾਂ ਦੀ।
ਤੇ ਲੱਗਦਾ ਨਹੀਂ ਹੈ ਵੀ ਇਹ ਸ਼ਰੇਆਮ ਗੁੰਡਾਗਰਦੀ ਆ ਜਿਹੜਾ ਇਦਾਂ?
ਬਿਲਕੁਲ ਜੀ, ਬਿਲਕੁਲ, ਇਹ ਗੁੰਡਾਗਰਦੀ ਹੈ ਜੀ। ਪਰਸੋਂ ਆਪਣੇ ਸੁਰਜੀਤ ਭਾਜੀ ਉਹਨਾਂ ਦੇ ਨਾਲ ਵੀ ਇਸੇ ਕੰਮ ਤੋਂ ਪੁਲਿਸ ਦੇ ਨਾਲ ਤੂੰ ਤੂੰ ਮੈਂ ਵੀ ਉਹਨਾਂ ਦਾ ਨਜਾਇਜ਼ ਚਲਾਨ ਕੱਟਿਆ ਜਾ ਰਿਹਾ ਸੀ ਖਲੋਤੀ ਗੱਡੀ ਦਾ, ਵਿੱਚ ਡਰਾਈਵਰ ਬੈਠਾ ਹੋਇਆ ਉਹਨਾਂ ਦਾ। ਕੱਲ ਸਾਡੇ ਨਾਲ ਵੀ ਅਸੀਂ ਰੁਕੇ ਹੀ ਨਹੀਂ ਇੱਥੇ ਕਿਤੇ, ਸਾਬਤ ਕਰਨ ਵੀ ਅਸੀਂ ਆਪਣਾ ਬਾਜ਼ਾਰ ਦੇ ਵਿੱਚ ਰੁਕੇ ਆ, ਨਾਰਮਲ ਜਾ ਰਹੇ ਆ, ਵੀਹ ਦੀ ਸਪੀਡ ਤੇ ਜਾ ਰਹੇ ਆ ਗੱਡੀਆਂ ਦੋਨੋਂ ਹੀ, ਪਿੱਛੋਂ ਚਲਾਨ ਕਰਕੇ ਭੇਜਤਾ। ਕੋਈ ਲ- ਜ- ਚੌਂਕ ਦੇ ਵਿੱਚ ਰੈੱਡ ਲਾਈਟ ਦੀ ਲੱਗੀ ਹੋਵੇ, ਕੁਛ ਹੋਵੇ, ਫਿਰ ਤਾਂ ਚਲੋ ਬੰਦ ਹੈ, ਕੁਛ ਨਹੀਂ ਹੈਗਾ।
ਕੀ ਕਾਰਨ ਕੀ ਇਹਨਾਂ ਦਾ ਵੀ ਧੜਾ ਧੜ ਬਸ?
ਪੁਲਿਸ ਦੀ ਗੁੰਡਾਗਰਦੀ ਹੈ ਜੀ। ਵੇਖੋ, ਐਸਓਚਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦੀ ਨੌਲੇਜ ਦੇ ਵਿੱਚ ਵੀ ਗੱਲ ਲਿਆਂਦੀ, ਗੱਲ ਉਹਨਾਂ ਆਖਿਆ ਸੀ ਅਸੀਂ ਹੈ ਨਹੀਂ, ਅਸੀਂ ਕਰਦੇ ਹਾਂ ਮੁਲਾਜ਼ਮ ਦੇ ਨਾਲ ਕੋਈ ਗੱਲ ਨਹੀਂ, ਉਹਨਾਂ ਕਰਕੇ ਸਾਨੂੰ ਕੁਛ ਨਹੀਂ ਦੱਸਿਆ ਬਾਅਦ 'ਚ।
ਸੋ ਇਹ ਇਹ ਤਸਵੀਰਾਂ ਭਿੱਖੀਵਿੰਡ ਥਾਣੇ ਦੀਆਂ ਨੇ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਥਾਣਾ ਭਿੱਖੀਵਿੰਡ ਦੇ ਮੌਜੂਦ ਆ। ਅੰਦਰ ਮੁਲਾਜ਼ਮ ਬੈਠੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਵੀ ਅਸਲ ਦੇ ਵਿੱਚ ਇਹ ਚਲਾਨ ਕਿਹੜਾ ਮੁਲਾਜ਼ਮ ਆ ਜਿਹੜਾ ਬੈਠਾ ਇਸ ਤਰ੍ਹਾਂ ਆਪਣੇ ਨਿੱਜੀ ਫੋਨ ਦੇ ਉੱਤੇ ਫੋਟੋ ਖਿੱਚ ਕੇ ਜਿਹੜਾ ਆ ਉਹ ਕੱਟ ਰਿਹਾ ਵਾ। ਸੋ ਜੇਕਰ ਤਸਵੀਰਾਂ ਦੀ ਗੱਲ ਕਰੀਏ ਤਾਂ ਭਾਜੀ ਕੀ ਨਾਂ ਤੁਹਾਡਾ? ਨਾਮ ਕੀ ਭਾਜੀ ਤੁਹਾਡਾ?
ਇਹ ਅਸੀਂ ਜਤਿੰਦਰ ਸਿੰਘ।
ਕੀ ਜੋ ਇੱਥੇ ਮੁੱਖ ਮੁਨਸ਼ੀ ਜੋ?
ਹਾਂਜੀ।
ਮੁਨਸ਼ੀ ਸਾਹਿਬ, ਕਿਹੜਾ ਮੁਲਾਜ਼ਮ ਹੈ ਜਿਹੜਾ ਆਪਣੇ ਨਿੱਜੀ ਫੋਨ ਦੇ ਵਿੱਚ ਫੋਟੋਆਂ ਖਿੱਚ ਕੇ ਚਲਾਨ ਕੱਟ ਰਿਹਾ ਇਸ ਤਰ੍ਹਾਂ
ਕੋਈ ਵੀ ਨਹੀਂ, ਚੈੱਕ ਕਰ ਲੈਂਦੇ ਹਾਂ।
ਨਜਾਇਜ਼ ਤੌਰ ਤੇ?
ਭਾਈ ਚੈੱਕ ਚੈੱਕ ਕਰ ਲੈਂਦੇ ਆ ਕਿਹੜਾ ਮੁਲਾਜ਼ਮ ਸੀ, ਕਿੰਨੀ ਤਰੀਕ ਨੂੰ ਚਲਾਨ ਕੱਟਿਆ, ਕੀ ਹੋਇਆ ਵਾ, ਉਹ ਸਾਰਾ ਚੈੱਕ ਕਰ ਲੈਂਦੇ ਹਾਂ।
ਦੇਖੋ, ਵੈਸੇ ਇੱਕ ਗੱਲ ਆ, ਇਹ ਰੂਲ ਹੈਗਾ ਵਾ ਵੀ ਇੱਕ ਸਰਵਿਸ ਰੋਡ ਦੇ ਉੱਤੇ ਨਾ ਕੋਈ ਨੋ ਪਾਰਕਿੰਗ ਦਾ ਬੋਰਡ ਆ, ਕੋਈ ਗੱਲ ਨਹੀਂ ਬਾਤ ਨਹੀਂ, ਤੁਹਾਡੇ ਮੁਲਾਜ਼ਮ ਜਾਣ ਫੋਟੋ ਆਪਣੇ ਨਿੱਜੀ ਫੋਨ 'ਚ ਖਿੱਚਣਾ।
ਨਹੀਂ, ਇਹ ਜਿਹੜੀ ਕੱਟਿਆ ਜਾ ਸਕਦਾ ਚਲਾਨ, ਜੇ ਇੱਕ ਨੋ ਪਾਰਕਿੰਗ ਜਾਂ ਕੋਈ ਹੋਰ ਕੇ ਰੀਜਨ ਕਰਕੇ ਕੱਟਿਆ ਜਾ ਸਕਦਾ ਉਹ ਚਲਾਨ।
ਇਹ ਇੱਕ ਜਤਿੰਦਰ ਜੀ ਹੋਰ ਜਾਣਕਾਰੀ ਦਿਓ ਕਿ ਨਿੱਜੀ ਫੋਨ ਤੇ ਫੋਟੋ ਖਿੱਚੀ ਜਾ ਸਕਦੀ ਕਿਸੇ ਦੇ ਵਾਹਨ ਦੀ?
ਨਹੀਂ, ਨਹੀਂ।
ਨਹੀਂ ਖਿੱਚੀ ਜਾ ਸਕਦੀ। ਸੋ ਇਹ ਇਹ ਥਾਣੇ ਭਿੱਖੀਵਿੰਡ ਦੇ ਵਿੱਚ ਜੇ ਕਹਿ ਲਈਏ ਤਾਂ ਜਤਿੰਦਰ ਸਿੰਘ ਮੌਜੂਦ ਸੀਗੇ, ਜਿਨ੍ਹਾਂ ਨੇ ਦੱਸਿਆ ਵੀ ਆਪਣੇ ਨਿੱਜੀ ਫੋਨ ਦੇ ਉੱਤੇ ਫੋਟੋ ਜਿਹੜੀ ਆ ਉਹ ਨਹੀਂ ਖਿੱਚੀ ਜਾ ਸਕਦੀ। ਪਰ ਦੇਖਿਆ ਜਾਵੇ ਤਾਂ ਇੱਥੇ ਹਵਲਦਾਰ ਵੱਲੋਂ ਸ਼ਰੇਆਮ ਗੁੰਡਾਗਰਦੀ ਕਰਕੇ ਜਿਹੜਾ ਆ ਆਪਣੇ ਨਿੱਜੀ ਫੋਨ ਦੇ ਵਿੱਚ ਫੋਟੋਆਂ ਖਿੱਚ ਕੇ ਫਿਰ ਜਿਹੜੇ ਆ ਥਾਣੇ ਦੇ ਵਿੱਚ ਬੈਠ ਕੇ ਚਲਾਨ ਕੱਟੇ ਜਾਂਦੇ ਨੇ। ਸਰਾਸਰ ਜਿਹੜਾ ਆ ਨਜਾਇਜ਼ ਤੌਰ ਤੇ ਇਹਨਾਂ ਚਲਾਨਾਂ ਨੂੰ ਜਿਹੜਾ ਆ ਉਹ ਕੱਟਿਆ ਜਾ ਰਿਹਾ ਹੈ। ਸੋ ਕੱਲ ਦੀ ਤਸਵੀਰ ਵੀ ਜਿਹੜੀ ਆ ਵਾਇਰਲ ਹੋਈ ਸੀਗੀ, ਨਾ ਨੋ ਪਾਰਕਿੰਗ ਦਾ ਬੋਰਡ ਸੀਗਾ ਇੱਥੇ, ਤੇ ਜਿਸ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਭਾਰੀ ਰੋਸ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਵਾ। ਸੋ ਤਸਵੀਰਾਂ ਤੁਸੀਂ ਦੇਖੀਆਂ ਭਿੱਖੀਵਿੰਡ ਥਾਣੇ ਦੀਆਂ ਵੀ ਕਿਸ ਤਰ੍ਹਾਂ ਜਿਹੜਾ ਆ ਇੱਕ ਦੋ ਇੱਕਾ ਦੁੱਕਾ ਮੁਲਾਜ਼ਮਾਂ ਵੱਲੋਂ ਨਜਾਇਜ਼ ਤੌਰ ਤੇ ਆਪਣੇ ਨਿੱਜੀ ਫੋਨ ਦੇ ਵਿੱਚ ਫੋਟੋਆਂ ਖਿੱਚ ਕੇ ਈ ਚਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸੋ ਸੋ ਇੱਕ ਹੋਰ ਵੀਰ ਮੌਜੂਦ ਨੇ ਸਾਡੇ ਨਾਲ। ਭਾਜੀ ਕੀ ਨਾਂ ਹੈ ਤੁਹਾਡਾ? ਕੀ ਨਾਂ ਭਾਜੀ?
ਮੇਰਾ ਨਾਮ ਹਰਪਾਲ ਸਿੰਘ ਜੀ।
ਤੁਹਾਡਾ ਹੀ ਚਲਾਨ ਕੱਟਿਆ?
ਹਾਂਜੀ, ਮੇਰਾ ਵੀ ਚਲਾਨ ਕੱਟਿਆ।
ਕਿੱਦਾਂ ਕੱਟਿਆ ਤੁਹਾਡਾ?
ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਂ ਤਾਂ ਵੇਖਣੀ ਮੈਸੇਜ ਦਿਆ ਜੇ ਹੁਣ।
ਅੱਛਾ,
ਹਾਂਜੀ, ਹਾਂ, ਕੋਈ ਪਤਾ ਨਾ, ਗੱਡੀ ਤੇ ਮੈਂ ਕਿਤੇ ਕੱਢਦਾ ਹੀ ਨਹੀਂ, ਤੇ ਗੱਡੀ ਤੇ ਮੇਰੀ ਖਲੋਤੀ ਹੁੰਦੀ ਘਰੇ ਹੀ।
ਤੇ ਤੁਹਾਨੂੰ ਕੋਈ ਪਤਾ ਨਹੀਂ ਤੁਸੀਂ ਕਿੱਥੇ ਗੱਡੀ ਖਿਲਾਰੀ ਜਾਂ ਕਿੱਦਾਂ? ਅੱਛਾ, ਬਿਲਕੁਲ ਨਜਾਇਜ਼ ਆ।
ਹਾਂਜੀ,
ਜਿਵੇਂ ਕੱਲ ਸੁਰਜੀਤ ਜੀ ਦਾ ਕੱਟਿਆ।
ਬਿਲਕੁਲ ਨਜਾਇਜ਼। ਹਾਂਜੀ, ਗੱਡੀ ਤੇ ਮੈਂ ਕਦੀ ਫੜੀ ਨਹੀਂ ਹੁਣ, ਮੈਂ ਤਾਂ ਪਤਾ ਨਹੀਂ ਕਿੰਨੇ ਦਿਨ ਹੋ ਗਏ ਗੱਡੀ ਵੈਸੇ ਨਹੀਂ ਬੈਠਾ ਹੁਣ, ਤੇ ਮੈਂ ਆ ਚਲਾਨ ਆ ਗਿਆ।
ਤੁਹਾਡੇ ਘਰੇ ਘਰੇ ਖਲੋਤੀ ਗੱਡੀ ਦਾ ਚਲਾਨ ਹੋ ਗਿਆ? ਆਦੋ ਗਲੋ ਤਾਂ ਚਲਾਨ ਆ ਗਿਆ।
ਸੋ ਸੋ ਇਹ ਭਿੱਖੀਵਿੰਡ ਪੁਲਿਸ ਦੀਆਂ ਜਿਹੜੀਆਂ ਜਿਹੜੀਆਂ ਪੁਰਾਣੀਆਂ ਖਿੱਚੀਆਂ ਫੋਟੋਆਂ ਨੇ, ਉਹਨਾਂ ਦੇ ਵੀ ਚਲਾਨ ਜਿਹੜੇ ਆ ਕੱਟੇ ਜਾ ਰਹੇ ਨੇ। ਸੋ ਤਸਵੀਰਾਂ ਦੇਖੀਆਂ ਤੁਸੀਂ ਥਾਣਾ ਭਿੱਖੀਵਿੰਡ ਦੀਆਂ। ਤਰਨਤਾਰਨ ਤੋਂ ਕੈਮਰਾਮੈਨ ਲਖਵਿੰਦਰ ਸਿੰਘ ਗੋਲਨ ਦੇ ਨਾਲ ਰਿੰਪਲ ਗੋਲਨ, rozana spokesman tv.